ਵਾਰੀ ਸਾਧ ਸੰਗਤ ਜੀਓ, ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਕੱਲ੍ਹ ਆਪਾਂ ਰਲ ਮਿਲ ਕੇ ਗੁਰੂ ਸਾਹਿਬ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸ੍ਰੀ ਜਪੁਜੀ ਸਾਹਿਬ ਜੀ ਦੀ ਲੜੀਵਾਰ ਵਿਆਖਿਆ ਜੋ ਆਪਾਂ 34ਵੀਂ ਪੌੜੀ ਦੀ ਵਿਚਾਰ ਹੈ, ਜੋ ਜਿੰਨੀ ਕੁ ਸਤਿਗੁਰ ਨੇ ਸੁਮੱਤ ਬਖਸ਼ਿਸ਼ ਕੀਤੀ ਹੈ, ਰਲ ਮਿਲ ਕੇ ਆਪਾਂ ਵਿਚਾਰੀ ਹੈ, ਜੋ ਅੱਜ 35ਵੀਂ ਪੌੜੀ ਹੈ। ਇਹਦੇ ਵਿੱਚ ਦੋ ਖੰਡਾਂ ਦੀ ਗੱਲ ਕੀਤੀ ਹੈ। ਪਹਿਲਾ ਖੰਡ ਹੈ ਜੀ ਧਰਮ ਖੰਡ, ਜਿਹੜਾ ਕਿ ਆਪਾਂ ਕੱਲ੍ਹ ਵਿਚਾਰਿਆ ਨਾ। ਇਹ ਨਿਯਮ ਪਰਮਾਤਮਾ ਨੇ ਜੋ ਬਣਾਏ ਹੈ, ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਵਿੱਚ ਜੋ ਨਿਯਮ ਦੇ ਵਿੱਚ ਸਭ ਕੁਝ ਚੱਲ ਰਿਹਾ ਗਾ। ਰਾਤਾਂ, ਰੁੱਤਾਂ, ਤਰੀਕਾਂ, ਦਿਨ, ਹਵਾ, ਪਾਣੀ, ਅੱਗ, ਪਤਾਲ, ਸਾਰਾ ਕੁਝ ਗੁਰੂ ਜੀ ਕਹਿੰਦੇ ਪ੍ਰਮਾਤਮਾ ਨੇ ਇਹ ਸਭ ਕੁਝ ਬੰਨਿਆ ਹੋਇਆ ਭਾਈ, ਉਹਦੇ ਨਿਯਮ ਦੇ ਵਿੱਚ ਚੱਲ ਰਿਹਾ ਹੈ, ਉਹਦੇ ਹੁਕਮ ਦੀ ਖੇਡ ਚੱਲ ਰਹੀ ਹੈ। ਇਹ ਪਹਿਲੀ ਪੰਕਤੀ ਹੈ ਜੀ, ਧਰਮ ਖੰਡ ਕਾ ਇਹੋ ਧਰਮ। 35ਵੀਂ ਪੌੜੀ ਦੀ ਜਿਹੜੀ ਵਿਚਾਰ ਆ ਨਾ, ਕਿਉਂਕਿ ਪਿਆਰਿਓ ਹਰੇਕ ਸੰਦਰਭ ਹੈ ਜਿਹੜਾ ਇਹ ਪਛਾਣ ਤੋਂ ਜੁੜਦਾ ਗਾ। ਐ ਨਹੀਂ ਹੁੰਦਾ ਵੀ ਇੱਕ ਪੌੜੀ ਦੇ ਵਿੱਚ ਗੁਰੂ ਸਾਹਿਬ ਜੀ ਨੇ ਸਾਰੀ ਵਿਚਾਰ ਖੋਲ੍ਹ ਦਿੱਤੀ। ਪਿਛਲੇ ਪ੍ਰਕਰਨ ਨੂੰ ਜੋੜਨਾ ਪਊਗਾ ਆਪਾਂ। ਮੈਂ ਤੁਹਾਨੂੰ ਧਿਆਨ ਨਾਲ ਸੁਣਿਓ ਸਾਰੀ ਗੱਲ ਜੀ। ਗੁਰੂ ਸਾਹਿਬ ਜੀ ਨੇ ਪਹਿਲੀ ਪੌੜੀ ਦੇ ਵਿੱਚ ਇੱਕ ਸਵਾਲ ਕੀਤਾ ਸੀ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ। ਪਹਿਲਾ ਸਵਾਲ ਕੀਤਾ ਗੁਰੂ ਸਾਹਿਬ ਜੀ ਨੇ ਕਿ ਕਹਿੰਦੇ ਭਾਈ ਇਹ ਤੂੰ ਸਚਿਆਰਾ ਕਿਵੇਂ ਹੋਵੇਂ, ਸ਼ੁੱਧ ਕਿਵੇਂ ਹੋਵੇਂ, ਤੂੰ ਸਾਫ਼ ਕਿਵੇਂ ਹੋਵੇਂ? ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ। ਇਹ ਕੂੜ ਦੀ ਕੰਧ ਤੇਰੇ ਅੰਦਰ ਜਿਹੜੀ ਬਣੀ ਵੀ ਹੈ, ਵਿਕਾਰਾਂ ਦੀ, ਹਉਮੈ ਦੀ, ਹੰਕਾਰ ਦੀ, ਜਿੰਨੇ ਵੀ, ਗੁਰੂ ਜੀ ਕਹਿੰਦੇ ਕੰਧ ਕਿਵੇਂ ਟੁੱਟੇ? ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਫਿਰ ਗੁਰੂ ਸਾਹਿਬ ਜੀ ਕਹਿੰਦੇ ਹੁਕਮ ਦੀ ਖੇਡ ਚੱਲ ਪਈ, ਤੋਂ ਬਾਅਦ ਹੁਕਮ ਵਿੱਚ ਚੱਲਣ ਲੱਗ ਪਿਆ ਗੁਰਸਿੱਖ, ਹੁਕਮੀ ਹੋਵਣ ਆਕਾਰ। ਦੂਜੀ ਪੌੜੀ, ਜਿਹੜਾ ਮਨੁੱਖ ਉਹਦੇ ਹੁਕਮ ਦੇ ਵਿੱਚ ਚੱਲਣ ਲੱਗ ਪਿਆ, ਫਿਰ ਉਹਨੂੰ ਗਾਉਣ ਲੱਗ ਜਾਂਦਾ ਹੈ ਜੀ। ਉਹ ਗਾਵੈ ਕੋ ਤਾਣ, ਹੋਵੈ ਕਿਸੈ ਤਾਣ। ਗੁਰੂ ਜੀ ਕਹਿੰਦੇ ਗਾਉਂਦਿਆਂ ਫਿਰ ਸੁਣਦਿਆਂ, ਸੁਣਿਆਂ ਦੀਆਂ ਪੌੜੀਆਂ ਆਉਂਦੀਆਂ। ਪਹਿਲਾਂ ਮਨੁੱਖ ਹੁਕਮ ਵਿੱਚ ਚੱਲਦਾ, ਫਿਰ ਉਹਨੂੰ ਗਾਉਣਾ ਸ਼ੁਰੂ ਕਰ ਦਿੰਦਾ, ਗਾਉਣ ਤੋਂ ਬਾਅਦ ਉਹਨੂੰ ਸੁਣਨਾ ਸ਼ੁਰੂ ਕਰ ਦਿੰਦਾ ਹੈ। ਜੋ ਕੁਝ ਗਾ ਰਿਹਾ ਨਾ, ਉਹ ਫਿਰ ਕੰਨਾਂ ਨਾਲ ਸੁਣਦਾ ਵੀ ਹੈ। ਫਿਰ ਜਦੋਂ ਉਹ ਸੁਣਦਾ ਹੈ, ਫਿਰ ਮੰਨਦਾ ਵੀ ਹੈ ਨਾਲ। ਤੇ ਫਿਰ ਉਹਦੇ ਦਰ ਦੇ ਉੱਤੇ ਪੰਚ ਪਰਵਾਨ, ਪੰਚ ਪ੍ਰਧਾਨ, ਫਿਰ ਉਹ ਪ੍ਰਵਾਨ ਹੋ ਜਾਂਦੇ ਆ ਰੱਬ ਦੇ ਪਿਆਰੇ। ਰੱਬ ਦਾ ਨਾਮ ਜਪਦੇ ਜਪਦੇ ਉਹਦੇ ਜੋ ਪਰਮਾਤਮਾ ਨੇ ਕਾਇਦਾ ਕਾਨੂੰਨ ਬਣਾਏ ਹੈ, ਨਿਯਮ ਬਣਾਏ ਹੈ, ਉਹਦੇ ਧਰਮ ਨੂੰ ਸਮਝਦੇ ਸਮਝਦੇ ਫਿਰ ਕਿੱਥੋਂ ਸ਼ੁਰੂ ਹੁੰਦਾ ਹੈ ਜੀ? ਧਰਮ ਖੰਡ ਕਾ ਇਹੋ ਧਰਮ। ਫਿਰ ਇੱਥੋਂ ਧਰਮ ਸ਼ੁਰੂ ਹੋ ਜਾਂਦਾ, ਮਨੁੱਖ ਧਰਮੀ ਬਣ ਜਾਂਦਾ ਹੈ। ਕਿਉਂਕਿ ਜਦੋਂ ਉਹਦੇ ਨਿਯਮਾਂ ਦੀ ਸਮਝ ਪਏਗੀ ਨਾ, ਪਰਮਾਤਮਾ ਦੇ ਹੁਕਮ ਦੀ ਸਮਝ ਪਏਗੀ, ਫਿਰ ਮਨੁੱਖ ਧਰਮੀ ਹੋਣਾ ਸ਼ੁਰੂ ਹੋ ਜਾਂਦਾ ਪਿਆਰਿਓ। ਕਿਉਂਕਿ ਕੋਈ ਵੀ ਧਰਮ ਕਿਸੇ ਨਾਲ ਵੈਰ, ਕਿਸੇ ਨਾਲ ਵਿਰੋਧਤਾ, ਕਿਸੇ ਦੇ ਨਾਲ ਮੰਨ ਲਓ ਵੀ ਛਲ, ਕਪਟ, ਠੱਗੀ, ਚੋਰੀ, ਬੇਈਮਾਨੀ ਕਰਨ ਵਾਸਤੇ ਨਹੀਂ ਪ੍ਰੇਰਿਤ ਕਰਦਾ। ਕੋਈ ਵੀ ਧਰਮ ਹੈ ਪਿਆਰਿਓ, ਭਲਾਂ ਦੀ ਮੁਸਲਮਾਨ ਧਰਮ ਹੈ, ਭਲਾਂ ਦੀ ਹਿੰਦੂ ਧਰਮ ਹੈ, ਭਲਾਂ ਦੀ ਈਸਾਈ ਧਰਮ ਹੈ, ਭਲਾਂ ਦੀ ਸਿੱਖ ਧਰਮ ਹੈ, ਭਲਾਂ ਦੀ ਬੋਧੀ ਹੈ, ਭਲਾਂ ਦੀ ਜੈਨੀ ਹੈ, ਕੋਈ ਹੈ ਭਲਾਂ ਦੀ, ਕੋਈ ਵੀ ਧਰਮ ਕਿਸੇ ਦੇ ਉੱਤੇ ਜ਼ੁਲਮ ਕਰਨ ਵਾਸਤੇ ਨਹੀਂ ਪ੍ਰੇਰਿਤ ਕਰਦਾ। ਕਿਸੇ ਨਾਲ ਵੈਰ, ਵਿਰੋਧਤਾ, ਅੰਦਰ ਈਰਖਾ ਇਹ ਕਰਨ ਵਾਸਤੇ ਨਹੀਂ ਪ੍ਰੇਰਿਤ ਕਰਦਾ। ਤੇ ਮਨੁੱਖ ਨੇ ਆਪਣੇ ਖਿਆਲਾਤ ਘੜ ਲਏ, ਆਪਦੀਆਂ ਮਰਿਆਦਾਵਾਂ ਬਣਾ ਲਈਆਂ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਭ ਦੇ ਉੱਤੇ ਕਾਟਾ ਮਾਰਿਆ ਹੋਇਆ ਸੁਖਮਨੀ ਸਾਹਿਬ ਦੇ ਵਿੱਚ। ਕਹਿੰਦੇ ਭਾਈ ਜੇ ਤੁਸੀਂ ਧਰਮਾਂ ਦੇ ਉੱਤੇ ਲੜਨਾ ਨਾ, ਤੇ ਧਰਮ ਤਾਂ ਇਹੀ ਹੈ, ਸਰਬ ਧਰਮ ਮੈਂ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਕਹਿੰਦੇ ਵੀ ਸਭ ਤੋਂ ਸ੍ਰੇਸ਼ਟ ਧਰਮ ਤਾਂ ਇਹੀ ਹੈ ਕਿ ਪ੍ਰਮਾਤਮਾ ਦਾ ਨਾਮ ਜਪਣਾ ਤੇ ਚੰਗੇ ਕਰਮ ਕਰਨੇ ਦੁਨੀਆਂ ਵਿੱਚ ਰਹਿੰਦਿਆਂ ਹੋਇਆਂ, ਭਲੇ ਦੇ ਕਰਮ ਕਰਨੇ, ਇਹੀ ਧਰਮ ਹੈ ਅਸਲ ਵਿੱਚ। ਬਾਕੀ ਤਾਂ ਸਾਰੀਆਂ ਲੜਾਈਆਂ ਜਿਹੜੀਆਂ ਵਾਧੂ ਦੀਆਂ ਗੁਰੂ ਜੀ ਕਹਿੰਦੇ ਆ। ਹੁਣ ਕੱਲ੍ਹ ਹੀ ਗੱਲ, ਪਰਸੋਂ ਚੌਥੇ ਦੀ ਜਿਹੜਾ ਘਟਨਾ ਵਾਪਰੀ ਹੈ, ਬਹੁਤ ਦੁਖਦਾਈ ਘਟਨਾ ਹੈ ਜੀ। ਜੰਮੂ ਕਸ਼ਮੀਰ ਦੇ ਵਿੱਚ ਜੋ ਨਿਹੱਥੇ ਲੋਕ ਵਿਚਾਰੇ ਸੈਰ ਵਾਸਤੇ ਆਏ ਸੀ, ਪਰਯਟਕ ਆਏ ਸੀਗੇ, ਉਹਨਾਂ ਦੇ ਉੱਤੇ ਅੰਨ੍ਹੇਵਾਹ ਗੋਲੀਆਂ ਦੇ ਨਾਲ ਉਹਨਾਂ ਨੂੰ ਮਾਰ ਦਿੱਤਾ। ਕਹਿੰਦੇ ਜੀ ਧਰਮ ਪੁੱਛ ਕੇ ਗੋਲੀ ਮਾਰੀ ਹੈ। ਨਾ, ਉੱਥੋਂ ਦੇ ਜਿਹੜੇ ਚਸ਼ਮਦੀਦ ਅਗਵਾਹ ਲੋਕ ਹੈ, ਉਹ ਕਹਿੰਦੇ ਪਾਸੇ ਤੋਂ ਗੋਲੀਆਂ ਚਲਾਈਆਂ ਗਈਆਂ ਹੈ। ਫੌਜ ਦੀ ਵਰਦੀ ਵਿੱਚ, ਪੁਲਿਸ ਦੀ ਵਰਦੀ ਵਿੱਚ ਆਏ ਹੈ। ਕੌਣ ਲੋਕ ਹੈ ਇਹ? ਕੌਣ ਲੋਕ? ਇਹ ਚਲੋ ਰਹੋ ਵਿਚਾਰ, ਕਹਿ ਨਾ ਦੇਵਾਂ ਕਿਉਂਕਿ ਅੱਗੇ ਗੱਲ ਪਹੁੰਚ ਜਾਂਦੀ ਹੈ, ਆਪਾਂ ਵਿੱਚ ਹੀ ਰੱਖੀਏ ਗੱਲ। ਪਤਾ ਹੈ ਜੀ ਕਿੱਥੋਂ ਚੱਲਦਾ ਸਾਰਾ ਸਿਸਟਮ। ਆਉਣ ਵਾਲੀਆਂ ਵੋਟਾਂ ਵਾਸਤੇ ਤਿਆਰੀ ਹੋ ਰਹੀ ਹੈ, ਸਮਝ ਲੈਣਾ ਤੁਸੀਂ। ਮੁਸਲਮਾਨ ਮੁਸਲਮਾਨ ਤੇ ਹਿੰਦੂ ਦਾ ਮਸਲਾ ਬਣਾਇਆ ਜਾ ਰਿਹਾ ਹੈ। ਮੀਡੀਆ ਵਿੱਚ ਵੀ ਇਹੀ ਪ੍ਰਚਾਰ ਹੈ ਜੀ, ਉਹਨਾਂ ਨੇ ਧਰਮ ਪੁੱਛਿਆ ਜੀ, ਹਿੰਦੂ ਧਰਮ ਹੈ ਫਲਾਨਾ, ਇਹੀ ਕੁਝ ਚੱਲੀ ਜਾਂਦਾ ਨਾ, ਰੌਲਾ ਪਾਈ ਜਾਂਦੇ ਆ। ਗੋਲੀਆਂ ਚਲਾਉਣ ਵਾਲੇ ਕੌਣ ਸੀ? ਪੁਲਵਾਮਾ ਹਮਲਾ ਕਿਵੇਂ ਹੋਇਆ? ਜੇ ਆਪਣੇ ਇਹ ਭਾਰਤ ਦੇ ਆਪਦੇ ਫੌਜੀ ਮਾਰ ਸਕਦੇ ਐ ਤੇ ਲੋਕ ਵਿੱਚ ਮਾਰਨੇ ਕਿੱਡੀ ਗੱਲ ਹੈ ਇਹਨਾਂ ਲੋਕਾਂ ਵਾਸਤੇ। ਪੁਲਵਾਮਾ ਹਮਲਾ ਪੂਰੀ ਪਲਾਨ ਦੇ ਨਾਲ ਵੋਟਾਂ ਵਿੱਚ ਜਿੱਤਣ ਵਾਸਤੇ ਹੋਇਆ ਸੀ ਮੋਦੀ ਸਰਕਾਰ ਵੱਲੋਂ। ਸਭ ਕੁਝ ਆਪਣੇ ਆਪ ਹੁੰਦਾ ਪਿਆ, ਕੋਈ ਨਹੀਂ ਕਰਦਾ ਕੁਰਦਾ ਹਮਲਾ। ਕਿਵੇਂ ਲੈ ਕੇ ਆ ਜਾਊਗਾ ਹਥਿਆਰ, ਜਿਹੜੇ ਕਹਿੰਦੇ ਵੀ ਉੱਥੇ ਚਿੜੀ ਨਹੀਂ ਫੜਕਣ ਦਿੰਦੇ ਅਸੀਂ। ਇਹ ਨਫ਼ਰਤ ਭਰੀ, ਨਫ਼ਰਤ ਕਿਹਨਾਂ ਨੇ ਭਰੀ ਹੈ? ਮੀਡੀਆ ਦਾ ਬਹੁਤ ਵੱਡਾ ਹੱਥ ਹੈ ਨਫ਼ਰਤ ਭਰਨਾ ਲੋਕਾਂ ਦੇ ਵਿੱਚ। ਜਦੋਂ ਮੀਡੀਆ ਵਿੱਚ ਆਪਾਂ ਹਿੰਦੂ, ਮੁਸਲਮਾਨ, ਸਿੱਖ, ਐ ਬੋਧੀ, ਜੈਨੀ, ਐ ਜਦੋਂ ਆਪਾਂ ਲੋਕਾਂ ਦੇ ਵਿੱਚ ਨਫ਼ਰਤ ਭਰਾਂਗੇ ਨਾ, ਤੇ ਫਿਰ ਉਹ ਨਫ਼ਰਤ ਦੇ ਬੀਜ ਕਈ ਵਾਰ ਪਿਆਰੇ ਫੁੱਟ ਪੈਂਦੇ ਆ। ਨਫ਼ਰਤ ਦੇ ਬੀਜ ਬੀਜੇ ਫੁੱਟ ਪੈਂਦੇ ਆ। ਫਿਰ ਕਿੰਨੇ ਲੋਕਾਂ ਦੀ ਜਾਨ ਚਲੀ ਗਈ ਪਿਆਰਿਓ। ਇਹ ਤੋਂ ਪਹਿਲਾਂ ਇੱਕ ਜੋ ਘਟਨਾ ਪਹਿਲਾਂ ਵਾਪਰੀ ਸੀ ਜੀ, ਉਦੋਂ ਵੀ 36 ਸਿੰਘ ਸੀ ਜਿਹੜੇ ਉਹ ਮਾਰੇ ਗਏ ਸੀਗੇ, ਮਾਰ ਘਰਾਂ ਚੋਂ ਕੱਢ ਕੇ ਗੋਲੀਆਂ ਮਾਰਤੀਆਂ ਸੀ ਉਹਨਾਂ ਦੇ। ਉਹ ਅੱਜ ਤਿੱਕਰ ਹਜੇ ਤਿੱਕਰ ਜਿਹੜੀ ਗੁੱਥਲੀ ਸੁੱਝੀ ਨਹੀਂ ਕਿਹਨੇ ਮਾਰੇ ਸੀਗੇ ਉਹ। ਉਹ ਭਗਵਾਂ ਅੱਤਵਾਦ ਦਾ ਕੰਮ ਸੀ ਜੀ, ਜਿਹੜੇ ਕਿ ਸਭ ਕੁਝ ਕਰ ਸਕਦੇ ਆ ਵੋਟਾਂ ਵਾਸਤੇ, ਆਪਣਿਆਂ ਨੂੰ ਵੀ ਕਤਲ ਕਰ ਸਕਦੇ ਆ, ਜਿਹੜਾ ਕਿ 1984 ਚ ਹੁੰਦਾ ਸੀ ਜੀ, ਐਂ ਹੁੰਦਾ ਸੀਗਾ। ਆਪ ਹੀ ਗੋਲੀਆਂ ਸਿੰਘ ਬਣ ਕੇ ਆਉਂਦੇ ਸੀ, ਆਪ ਹੀ ਗੋਲੀਆਂ ਮਾਰ ਕੇ ਮਾਰਦੇ, ਸਿੰਘ ਨਹੀਂ ਮਾਰਦੇ ਸੀਗੇ। ਇਹ ਮੂਵਮੈਂਟ ਨੂੰ ਬਦਨਾਮ ਕਰਨ ਵਾਸਤੇ ਸਭ ਕੁਝ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਕੋਈ ਵੀ ਧਰਮ ਹੈ ਜਿਹੜਾ ਕਿਸੇ ਦੇ ਵਿੱਚ ਨਫ਼ਰਤ ਕਰਨ ਵਾਸਤੇ ਨਹੀਂ ਕਹਿੰਦਾ ਜੀ ਨਫ਼ਰਤ ਕਰੋ, ਪਰ ਅੱਜ ਮਨੁੱਖ ਮਨੁੱਖ ਤੋਂ ਨਫ਼ਰਤ ਕਰ ਰਿਹਾ ਜੀ। ਕਿੱਡੀ ਨਫ਼ਰਤ ਪੈ ਗਈ ਹੈ, ਬਹੁਤ ਜ਼ਿਆਦਾ। ਤੇ ਵਿਪਰਵਾਦ ਨੇ ਤਾਂ ਨਫ਼ਰਤ ਪਾਈ ਸੀ ਜੀ। ਕੋਈ ਕਹਿੰਦਾ ਜੀ ਇਹ ਸ਼ੂਦਰ ਹੈ, ਕੋਈ ਕਹਿੰਦਾ ਇਹ ਵੈਸ਼ ਹੈ ਜੀ, ਇਹ ਇਹਨਾਂ ਨੇ ਤਾਂ ਬਣਾ ਹੀ ਦਿੱਤੇ ਸੀ ਸਾਰੀਆਂ ਜਾਤਾਂ ਪਾਤਾਂ ਇਹਨਾਂ ਦੀਆਂ ਬਣਾਈਆਂ। ਪਰਮਾਤਮਾ ਦੀ ਜਾਤ ਤਾਂ ਇੱਕ ਹੀ ਬਣਾਈ ਹੈ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨ ਲੋ। ਸਭ ਦੇ ਵਿੱਚ ਜੋਤ ਪਰਮਾਤਮਾ ਦੀ ਵੇਖਣੀ ਹੈ। ਪਰਮਾਤਮਾ ਨੇ ਤਾਂ ਕਿਸੇ ਦੀ ਜਾਤ ਬਣਾਈ ਨਹੀਂ ਪਿਆਰਿਓ ਨਾ, ਪਰਮਾਤਮਾ ਨੇ ਜਾਤ ਤਾਂ ਬਣਾਈ ਨਹੀਂ।
ਤੇ ਜੇ ਗੁਰੂ ਜੀ ਜਾਤ ਨੂੰ ਮੰਨਦੇ ਹੁੰਦੇ ਤੇ ਫਿਰ ਬਾਬਾ ਕਬੀਰ ਜੀ ਨਾਲ ਨਹੀਂ ਬਹਿ ਸਕਦੇ ਸੀਗੇ। ਬੈਠੇ ਨਾ ਨਾਲ ਹੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਾਲ ਹੀ ਬੈਠੇ ਆ। ਜੇ ਗੁਰੂ ਨਾਨਕ ਮਹਾਰਾਜ ਜਾਤ ਨੂੰ ਮੰਨਦੇ ਹੁੰਦੇ ਤੇ ਫਿਰ ਭਗਤ ਰਵਿਦਾਸ ਜੀ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਈ ਥਾਂ ਨਹੀਂ ਸੀ। ਫਿਰ ਇੱਥੇ ਭਗਤ ਨਾਮਦੇਵ ਜੀ ਛੀਂਬਿਆਂ ਦੇ ਘਰ ਦਾ ਜਨਮ ਹੈ, ਭਗਤ ਨਾਮਦੇਵ ਜੀ ਨੂੰ ਕੋਈ ਥਾਂ ਨਹੀਂ ਸੀ। ਸੋ ਪਿਆਰਿਓ, ਇਹ ਜਾਤਾਂ ਪਾਤਾਂ ਦੇ ਰੌਲੇ ਸਾਰੇ, ਇਹ ਸਾਰੇ ਆਪਣੇ ਬਣਾਏ ਹੋਏ ਆ। ਧਰਮ ਕੋਈ ਨਹੀਂ ਕਹਿੰਦਾ ਕਿਸੇ ਨਾਲ ਨਫ਼ਰਤ ਕਰ, ਰਹੋ ਵਿਚਾਰ। ਗੁਰੂ ਜੀ ਕਹਿੰਦੇ ਧਰਮ ਖੰਡ ਕਾ ਇਹੋ ਧਰਮ। ਹੁਣ ਅਗਲਾ ਆ ਗਿਆ ਜੀ, ਪਹਿਲਾ ਖੰਡ ਹੈ ਜੀ ਧਰਮ ਖੰਡ। ਜਦੋਂ ਮਨੁੱਖ ਧਰਮ ਦੇ ਵਿੱਚ ਪ੍ਰਵੇਸ਼ ਕਰ ਜਾਂਦਾ ਨਾ ਪਰਮਾਤਮਾ ਦੇ, ਫਿਰ ਉਹ ਗੁਣ ਗਾਉਣੇ ਸ਼ੁਰੂ ਕਰ ਦਿੰਦਾ ਹੈ ਜੀ, ਉਹਦੇ ਨਿਯਮਾਂ ਨੂੰ ਸਮਝਣਾ ਸ਼ੁਰੂ ਕਰ ਦਿੰਦਾ ਹੈ। ਫਿਰ ਇਦੋਂ ਅਗਲਾ ਜਦੋਂ ਧਰਮੀ ਹੋ ਜਾਂਦਾ ਮਨੁੱਖ ਜੀ, ਫਿਰ ਇਦੋਂ ਅੱਗੇ ਖੰਡ ਸ਼ੁਰੂ ਹੁੰਦਾ ਗਿਆਨ ਖੰਡ ਕਾ ਆਖੋ ਕਰਮ। ਗਿਆਨ ਖੰਡ ਵਿੱਚ ਰੱਬ ਦੇ ਪਿਆਰਿਆਂ ਦੀ ਸੁਰਤ ਹੈ ਨਾ ਜਿਹੜੀ, ਉਹ ਵਿਚਰਨੀ ਸ਼ੁਰੂ ਹੋ ਜਾਂਦੀ ਹੈ। ਗਿਆਨ ਖੰਡ, ਗਿਆਨ ਇੰਨਾ ਹੋ ਜਾਂਦਾ ਰੱਬ ਦੇ ਪਿਆਰਿਆਂ ਨੂੰ ਕਹਿਣ ਤੋਂ ਪਰੇ। ਅੱਜ ਤਿੱਕਰ ਕਬੀਰ ਜੀ ਦੀਆਂ ਪੰਕਤੀਆਂ ਦੀ ਸਾਇੰਸ ਨੂੰ ਵੀ ਸਮਝ ਨਹੀਂ ਪਈ, ਸਾਇੰਸ ਨੂੰ ਹਜੇ ਤਿੱਕਰ। ਉਹਨਾਂ ਦਾ ਇੱਕ ਸ਼ਬਦ ਆਉਂਦਾ ਹੈ ਉਹਦਾ ਗੁਰੂ ਸਾਹਿਬ ਜੀ ਦਾ ਕਿ ਜਿਹੜੇ ਕੋਟ ਸੂਰ ਜਾਂ ਕੈ ਪ੍ਰਗਾਸ, ਕੋਟ ਸੂਰ, ਕਰੋੜਾਂ ਹੀ ਸੂਰਜ ਹੈ, ਕਰੋੜਾਂ। ਵੈਸੇ 50 ਲੱਖ ਤਾਂ ਮੰਨ ਗਏ ਨਾ ਸਾਇੰਸ ਵਾਲੇ ਵੀ 50 ਲੱਖ ਸੂਰਜ ਹੈਗੇ ਆ, ਮੰਨ ਗਏ ਤਾਂ। ਬਾਬਾ ਕਬੀਰ ਜੀ ਕਹਿੰਦੇ ਕਰੋੜਾਂ ਹੀ ਸੂਰਜ ਹੈ, ਕੋਟ ਸੂਰ, ਕਰੋੜਾਂ ਸੂਰਜ। ਕਹਿੰਦੇ ਸੂਰਜ ਤੋਂ ਪਰੇ ਇੱਕ ਹੋਰ ਸੂਰਜ, ਸੂਰਜ ਤੋਂ ਪਰੇ ਇੱਕ ਹੋਰ ਸੂਰਜ, ਸੂਰਜ ਤੋਂ ਪਰੇ ਇੱਕ ਹੋਰ ਸੂਰਜ। ਕੋਟ ਸੂਰ ਜਾਂ ਕੈ ਪ੍ਰਗਾਸ। ਇਹ ਗੁਰੂ ਗ੍ਰੰਥ ਸਾਹਿਬ ਚ ਪੰਕਤੀ ਹੁੰਦੀ ਬਾਬਾ ਕਬੀਰ ਜੀ ਦੀ। ਇੱਥੇ ਵੀ ਇਹੀ ਗੱਲ ਸਮਝਾਉਂਦੇ ਆ ਗੁਰੂ ਸਾਹਿਬ ਜੀ। ਗੁਰੂ ਸਾਹਿਬ ਜੀ ਕਹਿੰਦੇ ਭਾਈ ਜਦੋਂ ਬੰਦਾ ਗਿਆਨ ਖੰਡ ਵਿੱਚ ਵਿਚਰਦਾ ਨਾ, ਤਾਂ ਫਿਰ ਉਹਨੂੰ ਪਤਾਲਾਂ ਪਤਾਲ, ਲੱਖ ਅਗਾਸਾਂ ਅਗਾਸ, ਓੜਕ ਓੜਕ ਭਾਲ ਥੱਕੇ ਵੇਦ ਕਹਿਣ ਇੱਕ ਬਾਤ। ਫਿਰ ਉਹਨੂੰ ਸਮਝ ਪੈ ਜਾਂਦੀ ਹੈ, ਮਾਲਕ ਜੀ ਪਤਾਲਾਂ ਤੇ ਪਤਾਲ, ਪਤਾ ਨਹੀਂ ਕੀ ਕੁਛ ਬਣਿਆ ਵਾ ਤੇਰੇ ਹੁਕਮ ਦੇ ਵਿੱਚ, ਕਿੰਨੇ ਸੂਰਜ ਹੈ, ਕਿੰਨੇ ਚੰਦਰਮਾ ਹੈ, ਕਿੰਨੇ ਮਾਲਕ ਜੀ, ਕਿੰਨਾ ਵਿਸਥਾਰ ਕੀਤਾ ਹੈ ਜੀ। ਆਓ ਪਹਿਲਾਂ ਪੰਕਤੀ ਨਾਲ ਵਿਚਾਰ ਲੱਗੇ ਆਪਾਂ। ਕੇਤੇ ਪਵਨ ਪਾਣੀ ਵੈਸੰਤਰ, ਤੇਰੇ ਹੁਕਮ ਦੇ ਵਿੱਚ ਹਵਾ ਵੀ ਬਹੁਤ ਪ੍ਰਕਾਰ ਦੀ ਹੈ। ਤੁਸੀਂ ਆਖੋਗੇ ਹਵਾ, ਹਾਂ ਹਵਾ ਬਹੁਤ ਪ੍ਰਕਾਰ ਦੀ ਪਿਆਰਿਓ। ਆਪਣੇ ਸਰੀਰ ਦੇ ਵਿੱਚ ਇੱਕ ਜਠਰ ਅਗਨ ਹੈ, ਜਠਰ ਅਗਨ ਜਿਹਨੂੰ ਕਹਿ ਦਿੰਦੇ ਆ। ਸਮੁੰਦਰ ਦੇ ਵਿੱਚ ਵੀ ਅੱਗ ਚੱਲਦੀ ਪਿਆਰਿਓ, ਪਤਾ ਤੁਹਾਨੂੰ ਨਹੀਂ ਪਤਾ? ਸਮੁੰਦਰ ਵਿੱਚ ਵੀ ਅੱਗ ਚੱਲਦੀ ਹੈ, ਬਨਸਪਤੀ ਦੇ ਵਿੱਚ ਵੀ ਅੱਗ ਹੈ। ਬੰਦ ਹੈ ਨਾ ਅੱਗ, ਪ੍ਰਗਟ ਹੁੰਦੀ ਹੈ ਜਦੋਂ ਸਾਧਨ ਹੋ ਗਿਆ। ਲੱਕੜ ਦੇ ਵਿੱਚ ਬੰਦ ਆ ਨਾ ਅੱਗ, ਇਹ ਬੰਦ ਕੌਣ ਕਰੀ ਬੈਠਾ ਭਾਈ ਅੱਗ ਨੂੰ? ਸੋਚਣ ਵਾਲੀ ਗੱਲ ਆ ਨਾ ਵੀ ਆਹ ਲੱਕੜ ਹੈ, ਆਹ ਹੁਣ ਦਰਵਾਜ਼ੇ ਲੱਗਣ ਲੱਕੜ ਦੇ, ਇਹਦੇ ਵਿੱਚ ਅੱਗ ਸਮਾਈ ਵੀ ਹੈ, ਅੱਗ ਹੈ ਇਹਦੇ ਵਿੱਚ। ਵੇਖੋ ਤੁਸੀਂ, ਕਹਿੰਦੇ ਭਾਈ ਕਿੰਨੇ ਪ੍ਰਕਾਰ ਦੀ ਹਵਾ, ਕਿੰਨੇ ਪ੍ਰਕਾਰ ਦੀ, ਕਿੰਨਿਆਂ ਦੀ ਗਿਣਤੀ ਜੀ ਬਹੁਤ ਜ਼ਿਆਦਾ ਹੈ। ਆਹ ਸਰੀਰ ਦੇ ਵਿੱਚ ਵੀ ਜਠਰ ਅਗਨ ਹੈ, ਬ੍ਰਹਮ ਅਗਨ ਹੈ ਇਹਦੇ ਵਿੱਚ, ਬ੍ਰਹਮ ਅਗਨ ਵੀ ਇਹਦੇ ਅੰਦਰ ਆ। ਇਹ ਬ੍ਰਹਮ ਅਗਨ ਬਾਬਾ ਕਬੀਰ ਜੀ ਨੇ ਪ੍ਰਗਟ ਕੀਤੀ ਸੀ ਆਪਣੇ ਵਿੱਚ ਵੀ। ਹੋਰ ਬਹੁਤ ਰੱਬ ਦੇ ਪਿਆਰੇ ਹੋਏ ਹੈ। ਬ੍ਰਹਮ ਅਗਨ ਪੈਦਾ ਹੋ ਜਾਂਦੀ ਹੈ ਜਦੋਂ ਪਰਮਾਤਮਾ ਨਾਲ ਮਨੁੱਖ ਜੁੜ ਜਾਂਦਾ ਹੈ ਜੀ। ਜੋਗੀ ਲੋਕ ਵੀ ਇਸ ਅੱਗ ਨੂੰ ਪ੍ਰਗਟ ਕਰ ਲੈਂਦੇ ਸੀ ਜੀ। ਆਪਣੇ ਸਰੀਰ ਦਾ ਮਨੁੱਖ ਆਪ ਸੰਸਕਾਰ ਕਰ ਸਕਦਾ ਹੈ ਪਿਆਰਿਓ। ਬਹੁਤ ਉੱਚੀ ਹੈ ਜੀ ਗੱਲ ਇਹ। ਆਪਣੇ ਸਰੀਰ ਦਾ ਮਨੁੱਖ ਆਪ ਸੰਸਕਾਰ ਕਰ ਸਕਦਾ ਹੈ। ਆ ਜੇ ਆਪਾਂ ਕਹਿ ਦਈਏ ਨਾ, ਆਹ ਕੱਪੜਾ, ਸਰੀਰ ਦਾ ਕੱਪੜਾ ਵੀ ਨਹੀਂ ਮੱਚੂਗਾ, ਸਰੀਰ ਮਨੁੱਖ ਦਾ ਖਤਮ ਹੋ ਜਾਊਗਾ। ਇਹੋ ਜਿਹੀ ਅੱਗ ਪਈ ਹੈ ਰੱਬ ਦੇ ਪਿਆਰੇ, ਜਿਨ੍ਹਾਂ ਨੇ ਆਪਣੇ ਅੰਦਰੋਂ ਪ੍ਰਗਟ ਕਰ ਲਈ ਪਿਆਰਿਓ। ਬ੍ਰਹਮ ਅਗਨ ਦੁਆਰਾ ਸਰੀਰ ਦਾ ਸੰਸਕਾਰ ਕੀਤਾ ਜਾ ਸਕਦਾ ਹੈ। ਐਸੇ ਰੱਬ ਦੇ ਪਿਆਰੇ ਪਏ ਹੈ। ਪਰ ਉਸ ਦੇ ਵਿੱਚੋਂ ਮਹਿਕ ਹੀ ਆਉਂਦੀ ਹੈ ਬਸ, ਹੋਰ ਕੁਛ ਨਹੀਂ ਆਉਂਦਾ। ਆਪਣੇ ਸਰੀਰ 'ਚ ਤਾਂ ਗੰਦਗੀ ਦੀ ਬਦਬੂ ਆਉਂਦੀ ਆ ਨਾ, ਪਰ ਰੱਬ ਦੇ ਪਿਆਰਿਆਂ ਦੇ ਸਰੀਰ ਵੀ ਇੰਨੇ ਨਰਮ ਹੋ ਜਾਂਦੇ ਆ, ਚੰਦਨ ਦੀ ਤਰ੍ਹਾਂ ਮਹਿਕਾਂ ਮਾਰਨ ਲੱਗ ਜਾਂਦੀਆਂ ਸਰੀਰ ਦੇ ਵਿੱਚੋਂ, ਚੰਦਨ ਦੀ ਤਰ੍ਹਾਂ, ਕਿਉਂਕਿ ਦ੍ਰਿਸ਼ਟੀ ਵੀ ਸ਼ੁੱਧ ਹੋ ਜਾਂਦੀ ਹੈ, ਸਭ ਕੁਝ ਸ਼ੁੱਧ ਹੋ ਜਾਂਦਾ। ਇੱਕ ਇੱਕ ਰੋਮ ਰੱਬ ਦੇ ਪਿਆਰਿਆਂ ਦਾ ਸ਼ੁੱਧਤਾ ਸ਼ੁੱਧ ਹੋ ਜਾਂਦਾ, ਇੱਕ ਇੱਕ ਰੋਮ। ਸਾਡੀ ਤਾਂ ਅੱਖਾਂ ਨਹੀਂ ਹਜੇ ਸ਼ੁੱਧ ਹੋਈਆਂ, ਸਾਡੀ ਤਾਂ ਹਜੇ ਜ਼ੁਬਾਨ ਨਹੀਂ ਸ਼ੁੱਧ ਬੋਲਦੀ, ਹਜੇ ਕੰਨ ਨਹੀਂ ਸ਼ੁੱਧ ਸੁਣਦੇ, ਤੇ ਦੂਜੇ ਸਰੀਰ ਦੀ ਗੱਲ ਤਾਂ ਵੱਖਰੀ ਗੱਲ ਹੈ ਪਿਆਰਿਓ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਕਿੰਨੇ ਪ੍ਰਕਾਰ ਦੀ ਮਾਲਕ ਜੀ ਹਵਾ ਗਈ, ਪਾਣੀ, ਕਿੰਨੇ ਤਰ੍ਹਾਂ ਦਾ ਹਵਾ ਗਈ, ਕਿੰਨੇ ਤਰ੍ਹਾਂ ਦੀ ਅੱਗ ਹੈ, ਕਿੰਨੇ ਤਰ੍ਹਾਂ ਦਾ ਪਾਣੀ ਹੈ।
ਵੇਖੋ ਕਾ ਸਮੁੰਦਰ ਮਿਲਦੇ ਆ ਦੋ, ਇੱਕ ਦਾ ਪਾਣੀ ਘਸਮੈਲਾ ਜਾਂ ਇੱਕ ਦਾ ਪਾਣੀ ਨੀਲਾ ਗਾ। ਕਹਿੰਦੇ ਵੀ ਜਿੱਥੇ ਉਹ ਮੇਲ ਹੁੰਦਾ ਨਾ, ਦੋਨੇ ਸਮੁੰਦਰ ਇਕੱਠੇ ਹੁੰਦੇ ਆ ਇੱਕ ਥਾਂ ਦੇ ਉੱਤੇ ਆ ਕੇ, ਤੇ ਉਹ ਨਾ ਤਾਂ ਉਹ ਸਮੁੰਦਰ ਦਾ ਪਾਣੀ ਵਿੱਚ ਮਿਲਦਾ ਤੇ ਨਾ ਉਹ ਸਮੁੰਦਰ ਦਾ ਪਾਣੀ ਮਿਲਦਾ ਹੈ। ਹੈ ਨਾ ਪਰਮਾਤਮਾ ਦੇ ਰੰਗ ਪਿਆਰਿਓ, ਕਿੰਨੇ ਕਿੰਨੇ ਪ੍ਰਕਾਰ ਦਾ ਪਾਣੀ ਬਣਾਇਆ ਹੈ, ਕਿੰਨੇ ਪ੍ਰਕਾਰ ਦੀ ਅੱਗ ਬਣਾਈ ਹੈ, ਕਿੰਨੇ ਪ੍ਰਕਾਰ ਦੀ ਹਵਾ ਬਣਾਈ ਹੈ। ਆਹ ਸਰੀਰ ਦੇ ਵਿੱਚ ਹਵਾ ਬਹੁਤ ਪ੍ਰਕਾਰ ਦੀ ਪਿਆਰਿਓ। ਫਿਰ ਗੁਰੂ ਜੀ ਕਹਿੰਦੇ ਕੇਤੇ ਕਾਣ ਮਹੇਸ਼, ਕਿੰਨੇ ਪ੍ਰਕਾਰ ਦੇ ਮਾਲਕ ਜੀ ਕ੍ਰਿਸ਼ਨ, ਕਿੰਨੇ ਕਿੰਨੇ ਕ੍ਰਿਸ਼ਨ ਹੋ ਕੇ ਤੁਰ ਗਏ, ਕਿੰਨੇ ਇੱਥੋਂ ਮਹੇਸ਼ ਹੋ ਕੇ ਤੁਰ ਗਏ, ਸ਼ਿਵ ਜੀ ਹੋ ਕੇ ਤੁਰ ਗਏ, ਬ੍ਰਹਮਾ ਹੋ ਕੇ ਤੁਰ ਗਏ। ਕੇਤੇ ਬਰਮੇ ਘਾੜਤ ਘੜੀਐ ਰੂਪ ਰੰਗ ਕੇ ਵੇਸ, ਕਿੰਨੇ ਬਰਮੇ ਦੁਨੀਆ ਨੂੰ ਬਣਾਉਂਦੇ ਤੁਰ ਗਏ ਪਿਆਰਿਓ, ਬਣਾ ਰਹੇ ਜਾ ਰਹੇ, ਬਣਾ ਰਹੇ ਜਾ ਰਹੇ ਬਸ। ਕੇਤੀਆਂ ਕਰਮ ਭੂਮੀ ਮੇਰ ਕੇਤੇ, ਕਿੰਨੇ ਇੱਥੇ ਜ਼ਮੀਨਾਂ ਵਾਲੇ ਤੁਰ ਗਏ, ਕਿੰਨੇ ਕਿੰਨੇ, ਵੇਖਦੇ ਹੋ ਕੀ ਹਾਲ। ਗੁਰੂ ਜੀ ਕਹਿੰਦੇ ਕੇਤੇ ਧੂ ਉਪਦੇਸ਼, ਕਿੰਨੇ ਸਭ ਕੁਝ ਕਿਸੇ ਨੂੰ ਉਪਦੇਸ਼ ਦਿੰਦੇ ਤੁਰ ਗਏ। ਕੇਤੇ ਇੰਦ ਚੰਦ ਸੂਰ ਕੇਤੇ, ਆ ਗਈ ਨਾ ਇੱਕ ਬਾਬਾ ਕਬੀਰ ਜੀ ਦੀ ਪੰਕਤੀ, ਕੋਟ ਸੂਰ ਜਾਂ ਕੈ ਪ੍ਰਗਾਸ। ਇੱਥੇ ਕਹਿੰਦੇ ਵੀ ਕਿੰਨੇ ਕਰੋੜਾਂ ਹੀ ਇੰਦਰ ਤੁਰ ਗਏ ਇੱਥੋਂ, ਕਰੋੜਾਂ ਹੀ ਚੰਦਰਮਾ ਗਏ, ਕਰੋੜਾਂ ਹੀ ਸੂਰਜ ਹੈ। ਕੇਤੇ ਇੰਦ ਚੰਦ ਸੂਰ ਕੇਤੇ। ਇੱਥੇ ਗੁਰੂ ਜੀ ਕਹਿੰਦੇ ਭਾਈ ਕੇਤੇ ਮੰਡਲ ਦੇਸ਼, ਕਿੰਨੇ ਪ੍ਰਮਾਤਮਾ ਦੇ ਇਹ ਜਿਹੜੇ ਬ੍ਰਹਮੰਡ ਬਣਾਏ ਆ, ਮੰਡਲ ਬਣਾਏ ਆ, ਗਾਂਹ ਦੀ ਗਾਂਹ ਗੁਰੂ ਜੀ ਕਹਿੰਦੇ ਕਿੰਨੇ ਆ। ਕੇਤੇ ਸਿੱਧ ਬੁੱਧ ਨਾਥ ਕੇਤੇ, ਕਿੰਨੇ ਇੱਥੇ ਕਹਿੰਦੇ ਗੁਰੂ ਜੀ ਕਹਿੰਦੇ ਸਿੱਧ ਆਏ ਆ, ਬੁੱਧ ਆਏ ਆ, ਨਾਥ ਆਏ ਆ। ਕੇਤੇ ਦੇਵੀ ਵੇਸ, ਦੇਵੀ ਦੇਵਤੇ ਵੀ ਬਹੁਤ ਆਏ, ਕਰੋੜਾਂ ਹੀ, ਪਤਾ ਹੀ ਨਹੀਂ ਕਿੰਨੇ ਇੱਥੇ ਦੁਨੀਆ ਦੇ ਵਿੱਚ ਆ ਕੇ ਗਏ। ਕੇਤੇ ਦੇਵ ਦਾਨਵ ਮੁਨ ਕੇਤੇ, ਕਿੰਨੇ ਦੇਵੀ ਦੇਵਤੇ ਮੁਨੀ ਜਿਹੜੇ ਮੌਨ ਧਾਰਨ ਕਰਦੇ ਸੀ ਮੁਨੀ। ਕੇਤੇ ਰਤਨ ਸਮੁੰਦ, ਇਹ ਜਿਹੜੇ ਰਤਨ ਹੈ ਸਮੁੰਦਰਾਂ ਦੇ, ਉਹ ਮਾਲਕ ਜੀ ਕਿੰਨੇ ਹੀ ਹੈ। ਫਿਰ ਕੇਤਿਆਂ ਖਾਣੀ ਕੇਤੀਆਂ ਬਾਣੀ, ਕਿੰਨੇ ਪ੍ਰਕਾਰ ਦੀਆਂ ਖਾਣੀਆਂ ਪਿਆਰਿਓ, ਖਾਣੀਆਂ ਜਿਨ੍ਹਾਂ ਦੇ ਵਿੱਚੋਂ ਅੰਡਜ ਸੇਰਜ, ਅੰਡਜ ਜੇਰਜ ਸੇਤਜ ਉਤਭੁਜ। ਅੰਡਜ ਅੰਡੇ ਵਾਲੇ, ਜਿੱਥੋਂ ਜਿਹਦੇ ਤੋਂ ਜੀਵ ਅੰਡੇ 'ਚ ਪੈਦਾ, ਅੰਡੇ 'ਚ ਪੈਦਾ ਹੁੰਦੇ। ਅੰਡਜ ਜੇਰਜ ਜੇਰ ਵਾਲੇ, ਜਿਵੇਂ ਸਾਡੇ ਘਰੇ ਹੁਣ ਪਸ਼ੂ ਰੱਖੇ ਹੁੰਦੇ ਜੇਰ ਵਾਲੇ ਜਾਨਵਰ, ਜੇਰ ਦੇ ਵਿੱਚ ਪੈਦਾ ਹੁੰਦੇ ਆ। ਅੰਡਜ ਜੇਰਜ ਸੇਤਜ ਮੁੜਕੇ ਤੋਂ ਪੈਦਾ ਹੋਣ ਵਾਲੇ, ਉਤਭੁਜ ਧਰਤੀ 'ਚ ਪੈਦਾ ਹੋਣ ਵਾਲੇ, ਉੱਗ ਪੈਂਦੇ ਆ, ਬੀਜ ਪਿਆ ਵਿੱਚ ਉੱਗ ਪਿਆ। ਸੋ ਗੁਰੂ ਜੀ ਕਹਿੰਦੇ ਇਹ ਮਾਲਕ ਜੀ ਇਹ ਖਾਣ ਪਤਾ ਨਹੀਂ ਕਿੰਨੀਆਂ ਖਾਣੀਆਂ ਹੈ, ਇਹ ਪਤਾ ਹੀ ਨਹੀਂ। ਆਪਾਂ ਚਾਰ ਤਾਂ ਗਿਣਤੀਆਂ ਨਾ, ਅੰਡਜ ਜੇਰਜ ਸੇਤਜ ਉਤਭੁਜ। ਗੁਰੂ ਨਾਨਕ ਮਹਾਰਾਜ ਕਹਿੰਦੇ ਪਤਾ ਹੀ ਨਹੀਂ ਕਿੰਨੀਆਂ, ਪਤਾ ਹੀ ਨਹੀਂ ਕਿੱਥੋਂ ਜੀਵ ਕਿਵੇਂ ਪੈਦਾ ਹੁੰਦੇ, ਪਤਾ ਹੀ ਨਹੀਂ ਪਰਮਾਤਮਾ।
ਕੇਤੀਆਂ ਬਾਣੀ ਤੇਰੀਆਂ ਬਾਣੀ ਵੀ ਬਹੁਤ ਪ੍ਰਕਾਰ ਦੀ ਹੈ। ਕੇਤੇ ਪਾਤ ਨਰਿੰਦ, ਕਿੰਨੇ ਮਾਲਕ ਜੀ ਉਹ ਹਰੇਕ ਤਰ੍ਹਾਂ ਦੇ ਕਿੰਨੇ ਪ੍ਰਕਾਰ ਦੀਆਂ ਕਿਸਮਾਂ ਦੁਨੀਆ ਵਿੱਚ ਚੱਲੀ ਜਾਂਦੀਆਂ ਪਿਆਰਿਓ। ਕੇਤੀਆਂ ਸੁਰਤੀ ਸੇਵਕ ਕੇਤੇ, ਮਾਲਕ ਜੀ ਕਿੰਨੇ ਤਰ੍ਹਾਂ ਦੀਆਂ ਸੁਰਤਾਂ ਮਨੁੱਖ ਦੀਆਂ, ਹਰੇਕ ਮਨੁੱਖ ਦੀ ਆਪਦੀ ਆਪਦੀ ਸੁਰਤ ਆ ਨਾ। ਗੁਰੂ ਜੀ ਕਹਿੰਦੇ ਕੇਤੀਆਂ ਸੁਰਤੀ ਸੇਵਕ ਕੇਤੇ ਨਾਨਕ ਅੰਤ ਨਾ ਅੰਤ, ਤੇਰਾ ਅੰਤ ਕੋਈ ਨਹੀਂ ਮਾਲਕ ਜੀ ਉਹ, ਇਹ ਤੂੰ ਹੈ ਹੀ ਬੇਅੰਤ ਤੇ ਤੇਰਾ ਅੰਤ ਪਾਇਆ ਵੀ ਨਹੀਂ ਜਾ ਸਕਦਾ। ਸੋ ਇਹ ਹੈ ਜੀ ਦੋ ਖੰਡਾਂ ਦੀ ਗੱਲ ਹੋਈ ਹੈ, ਧਰਮ ਖੰਡ ਤੇ ਗਿਆਨ ਖੰਡ। ਜਦੋਂ ਮਨੁੱਖ ਨੂੰ ਗਹਿਰੇ ਗਿਆਨ ਨਾਲ ਜੁੜ ਜਾਂਦਾ ਹੈ, ਫਿਰ ਗਿਆਨ ਖੰਡ ਦੀ ਸਮਝ ਪੈਣੀ ਸ਼ੁਰੂ ਹੋ ਜਾਂਦੀ, ਮਨੁੱਖ ਦੀ ਸੁਰਤ ਗਿਆਨ ਖੰਡ ਦੇ ਵਿੱਚ ਵਿਚਰਦੀ ਹੈ। ਸੋ ਆਪਣੇ ਆਪ ਨੂੰ ਭਾਈ ਆਪਾਂ ਚੈੱਕ ਕਰਦੇ ਰਹੀਏ ਕਿ ਸਤਿਗੁਰੂ ਸਾਨੂੰ ਕੋਈ ਪਾਹ ਲੱਗ ਗਿਆ ਅੰਦਰ, ਕੋਈ ਗਿਆਨ ਆਇਆ ਹਜੇ? ਸਾਨੂੰ ਤਾਂ ਇੱਕ ਓੰਕਾਰ ਦੇ ਅਰਥ ਦਾ ਨਹੀਂ ਪਤਾ ਲੱਗਿਆ ਮਹਾਰਾਜ, ਹੋਰ ਤਾਂ ਸਾਨੂੰ ਪਤਾ ਕੀ ਲੱਗਣਾ ਹੈ। ਸੋ ਗਿਆਨ ਆਉਣਾ ਬਹੁਤ ਜ਼ਰੂਰੀ ਹੈ ਜੀ। ਇਹ ਗਿਆਨ ਦੇਣ ਵਾਲਾ ਪਰਮਾਤਮਾ ਆਪ ਹੀ ਹੈ। ਸੋ ਇਸ ਗਹਿਰੇ ਗਿਆਨ ਨੂੰ ਆਪਾਂ ਸਮਝਣਾ ਭਾਈ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਸੋ।